ਜੀ ਹਾਂ, ਗੁਰੂ ਘਰ 'ਚ ਭਿਆਨਕ ਅੱਗ ਲੱਗਣ ਦਾ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਹੈ। ਜਿਉਂ ਹੀ ਇਸ ਘਟਨਾ ਦਾ ਪਤਾ ਗੁਰੂ ਘਰ 'ਚ ਮੌਜੂਦ ਸੰਗਤ ਨੂੰ ਲੱਗਿਆ ਤਾਂ ਤੁਰੰਤ ਸੰਗਤ ਵੱਲੋਂ ਗੁਰੂ ਘਰ 'ਚ ਲੱਗੀ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਗਈ ਤੇ ਆਖਰ ਕਾਫੀ ਮੁਸ਼ੱਕਤ ਬਾਅਦ ਇਸ ਅੱਗ ਤੇ ਕਾਬੂ ਪਾਇਆ ਗਿਆ ਹੈ। ਜਾਣਕਾਰੀ ਮੁਤਾਬਕ ਸ਼ਾਰਟ ਸਰਕਟ ਕਾਰਨ ਇਹ ਗੁਰੂ ਘਰ 'ਚ ਭਿਆਨਕ ਅੱਗ ਲੱਗੀ ਸੀ, ਜਿਸ ਕਾਰਨ ਇਹ ਵੱਡੀ ਘਟਨਾ ਵਾਪਰ ਚੁੱਕੀ ਹੈ। ਇਹ ਘਟਨਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਵਿਖੇ ਬਾਬਾ ਸ਼੍ਰੀ ਚੰਦ ਚੈਰੀਟੇਬਲ ਟਰਸਟ ਦੇ ਗੁਰਦੁਆਰਾ ਸਾਹਿਬ 'ਚ ਵਾਪਰੀ ਹੈ, ਜਿਸ ਕਾਰਨ ਗੁਰੂ ਘਰ 'ਚ ਭਗਦੜ ਮਚ ਗਈ। ਕਾਫੀ ਮੁਸ਼ੱਕਤ ਬਾਅਦ ਇਸ ਅੱਗ ਤੇ ਸੰਗਤ ਵੱਲੋਂ ਫਾਇਰ ਬ੍ਰਿਗੇਡ ਦੀ ਮਦਦ ਨਾਲ ਕਾਬੂ ਪਾਇਆ ਗਿਆ।
ਮੇਰੀ ਬੇਟੀ ਦਾ ਅੱਜ ਆਨੰਦ ਕਾਰਜ ਸੀਗਾ ਤੇ ਅਸੀਂ ਬਾਹਰ ਖੜੇ ਹਾਂ ਤੇ ਇੱਧਰ ਵਿਆਹ ਦੇ ਅਹ, ਖਾਣ ਪੀਣ ਦੀ ਸਾਰੀਆਂ ਤਿਆਰੀਆਂ ਬਾਬਾ ਜੀ ਕਰਨ ਰਹੇ ਹਨ ਤੇ ਗੁਰਦੁਆਰਾ ਸਾਹਿਬ ਅੰਦਰ ਹੀ ਕੋਈ ਨਹੀਂ ਵੜਿਆ ਜੀ।
ਆਨੰਦ ਕਾਰਜ ਆ। ਅਚਾਨਕ ਹੀ ਉੱਥੇ ਪਤਾ ਲੱਗ
ਅੱਛਾ ਜੀ।
ਗੁਰਦੁਆਰਾ ਸਾਹਿਬ ਤੋਂ ਬਾਹਰ ਹੀ ਆ ਸਾਰੇ, ਉੱਤੋਂ ਧੂੰਆਂ ਨਿਕਲਦਾ ਦੇਖਿਆ ਸੀ ਤੇ ਜਦੋਂ ਧੂੰਆਂ ਨਿਕਲਦਾ ਦੇਖਿਆ ਫਿਰ ਅਸੀਂ ਉਹ ਭੱਜੇ ਅੰਦਰ ਨੂੰ ਆਏ ਹਾਂ ਤੇ ਅੰਦਰ ਸਾਰਾ ਧੂੰਆਂ ਹੀ ਕਾਲਾ ਪੈ ਗਿਆ ਸੀ, ਪਰ ਦਿਖਦਾ ਦਿਖਾਈ ਦਿੰਦਾ।
ਪਾਣੀ ਪੂਣੀ ਮਾਰਿਆ।
ਅੱਛਾ।
ਬਾਕੀ ਬਾਬਾ ਜੀ ਤੁਹਾਨੂੰ ਦੱਸਣੇ ਨੇ ਵੀ ਲੱਗੇ ਹਨ।
ਅੰਦਰ ਮਹਾਰਾਜ ਦਾ ਪ੍ਰਕਾਸ਼ ਵੀ ਹੈਗਾ ਸੀ ਉੱਥੇ।
ਮਹਾਰਾਜ ਦਾ ਅੰਦਰ ਪ੍ਰਕਾਸ਼ ਸੀਗਾ।
ਮਹਾਰਾਜ ਪ੍ਰਕਾਸ਼ ਸੀ ਕਿ ਇੱਧਰ ਹੈ ਹੀ ਉੱਥੇ ਸਭ ਫੇਰੇ ਉੱਥੇ ਹੁੰਦੇ, ਕਿਰਪਾ ਮਹਾਰਾਜ ਦੀ ਕਿਰਪਾ ਹੈ।
ਹਾਂਜੀ, ਮਹਾਰਾਜ ਸਖਤ ਨੇ, ਮਹਾਰਾਜ ਕੋਈ ਗੱਲ ਨਹੀਂ, ਮਹਾਰਾਜ ਲੱਗਾ।
ਅਸੀਂ ਤਾਂ ਮਹਾਰਾਜ ਲੈ ਚਲੇ ਸੀ ਚੁੱਕ ਕੇ ਕੋਠੇ ਤੇ
ਹਾਂਜੀ, ਤੇ ਮਹਾਰਾਜ ਜੀ ਅਸੀਂ ਕੋਸ਼ਿਸ਼ ਕਰਨੇ ਆ ਵੀ ਮਹਾਰਾਜ ਜੀ ਪ੍ਰਕਾਸ਼ ਜਿਹੜਾ ਇਹ ਉਹ ਲੈ ਜਾਈਏ ਇੱਥੋਂ, ਮਹਾਰਾਜ ਸਰੂਪ ਸਾਹਿਬ ਕੱਢ ਲਈਏ ਤੇ ਉਹ ਅੱਗ ਉਹਨੇ ਚਿਰ ਨੂੰ ਬੁਝਾ ਲਈ ਅਸੀਂ।
ਲੈ ਜਾਈਏ। ਉਹਨੇ ਚਿਰ ਮਹਾਰਾਜ ਦੀ ਕਿਰਪਾ ਤੁਸੀਂ ਆ ਗਏ ਕੋਈ ਜਾਂ ਆਪਣੇ ਫਾਇਰ ਬ੍ਰਿਗੇਡ ਵਾਲੇ ਆ ਗਏ।
ਹਾਂ, ਤੇ ਅੱਗ ਬੁਝ ਗਈ ਫਿਰ।
ਇਹ ਪ੍ਰੈਸ ਇਹ ਪ੍ਰੈਸ।
ਫਾਇਰ ਬ੍ਰਿਗੇਡ ਵਾਲੇ ਪਹੁੰਚ ਗਏ, ਪੁਲਿਸ ਵਾਲੇ ਪਹੁੰਚ ਗਏ ਫਿਰ।
ਇਸ ਘਟਨਾ ਦਾ ਪਤਾ ਲੱਗਦੇ ਹੀ ਮੌਕੇ ਤੇ ਪੁਲਿਸ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚ ਗਈਆਂ, ਜਿਨ੍ਹਾਂ ਵੱਲੋਂ ਸੰਗਤ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ।
ਬਾਬਾ ਸ਼੍ਰੀ ਚੰਦ ਮੰਦਰ ਚੈਰੀਟੇਬਲ ਨੀਅਰ ਦਸ ਡੋਗਰਾ ਅਚਾਨਕ ਅੱਗ ਲੱਗੀ ਆ। ਮੌਕੇ ਤੇ ਪਹੁੰਚੇ ਆ ਤੇ ਪਤਾ ਲੱਗਾ ਕਿ ਏਸੀ ਸ਼ਾਰਟ ਹੋਇਆ, ਏਸੀ ਦੀਆਂ ਤਾਰਾਂ ਜਿਹੜੀਆਂ ਸ਼ਾਰਟ ਹੋ ਗਈਆਂ, ਜਿਸ ਕਰਕੇ ਉਹ ਜਿਹੜੀ ਅੱਗ ਜਿਹੜੀ ਭੜਕ ਪਈ। ਫਾਇਰ ਬ੍ਰਿਗੇਡ ਆ ਗਿਆ ਵਾ ਤੇ ਕਾਬੂ ਕਰ ਲਿਆ ਅੱਗ ਤੇ।
ਹੋਰ ਕੋਈ ਨੁਕਸਾਨ?
ਨੁਕਸਾਨ ਬਚਾਅ ਹੋ ਗਿਆ, ਥੋੜੇ ਗੱਦੇ ਸੜੇ ਆ, ਠੀਕ ਹੈ ਜੀ। ਏਸੀ ਦਾ ਨੁਕਸਾਨ ਆ, ਏਸੀ ਵਿੱਚੋਂ ਜਿਹੜੀਆਂ ਉਹ ਤਾਰਾਂ ਸ਼ਾਰਟ ਹੋਈਆਂ ਨੇ, ਏਸੀ ਦਾ ਨੁਕਸਾਨ ਆਇਆ ਤੇ ਜਿਹੜੇ ਗੱਦੇ ਸੜੇ ਆ।
ਉੱਥੇ ਮਹਾਰਾਜ ਦਾ ਪ੍ਰਕਾਸ਼ ਵੀ ਹੈਗਾ ਸੀ।
ਉਹ ਬਿਲਕੁਲ ਸੁਰੱਖਿਅਤ ਆ, ਉਹ ਆਪਾਂ ਸੇਵ ਕਰ ਲਿਆ ਵਾ।
जी, डेरा बाबा नानक के अंदर गुरुद्वारे में आग लगी थी। हमने कार करतारपुर कॉरिडोर से आए, एल पी आई से आए हैं, तो हमको सूचना मिलते ही हम मौके पर पहुंच गए और ये आग को बुझा दिया है।
ਗੁਰੂ ਘਰ 'ਚ ਵਾਪਰੀ ਇਸ ਘਟਨਾ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਦੱਸਿਆ ਜਾ ਰਿਹਾ ਕਿ ਇਸ ਘਟਨਾ 'ਚ ਵੱਡਾ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ, ਪਰ ਗੁਰੂ ਘਰ 'ਚ ਪਏ ਇਹ ਸਮਾਨ ਅੱਗ ਦੀ ਚਪੇਟ 'ਚ ਆ ਚੁੱਕਿਆ ਹੈ। Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।